tarntaran ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। tarntaran police ਵੱਲੋਂ ਦੋ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਇਹ ਐਨਕਾਊਂਟਰ ਕਸਬਾ ਖਡੂਰ ਸਾਹਿਬ ਦੇ ਨੇੜੇ ਕੀਤਾ ਗਿਆ, ਜਿੱਥੇ police ਕਾਰਵਾਈ ਕਰਦਿਆਂ ਦੋਵਾਂ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਮੌਕੇ ਘਟਨਾ ਸਥਲ ਤੇ ਐਸਐਸਪੀ tarntaran ਵੀ ਪਹੁੰਚੇ, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੇ ਦਿਨ ਫਤਿਹਾਬਾਦ ਵਿਖੇ ਇੱਕ ਖੇਤੀ ਸਟੋਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ। ਉਸੇ ਮਾਮਲੇ ਦੀ ਜਾਂਚ ਦੇ ਚੱਲਦਿਆਂ ਅੱਜ ਥਾਣਾ ਗੋਇੰਦਵਾਲ ਸਾਹਿਬ ਦੇ ਐਸਐਚਓ ਵੱਲੋਂ ਨਾਕਾਬੰਦੀ ਕੀਤੀ ਗਈ ਸੀ। ਨਾਕਾਬੰਦੀ ਦੌਰਾਨ ਸ਼ੱਕੀ ਵਿਅਕਤੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਦਮਾਸ਼ਾਂ ਵੱਲੋਂ police ਪਾਰਟੀ ਤੇ ਹੀ ਫਾਇਰਿੰਗ ਕਰ ਦਿੱਤੀ ਗਈ। police ਵੱਲੋਂ ਤੁਰੰਤ ਜਵਾਬੀ ਕਾਰਵਾਈ ਕੀਤੀ ਗਈ, ਜਿਸ ਦੌਰਾਨ ਦੋਵਾਂ ਬਦਮਾਸ਼ਾਂ ਦੀਆਂ ਲੱਤਾਂ ਵਿੱਚ ਗੋਲੀਆਂ ਲੱਗੀਆਂ ਹਨ ਅਤੇ ਜ਼ਖਮੀ ਹਾਲਤ ਵਿੱਚ ਦੋਨਾਂ ਨੂੰ ਕਾਬੂ ਕਰਕੇ ਇਲਾਜ ਲਈ ਭੇਜ ਦਿੱਤਾ ਹੈ। ਫਿਲਹਾਲ police ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ ਤੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਮੌਕੇ ਤੇ ਪੰਜਾਬ police ਦੇ ਉੱਚ ਅਧਿਕਾਰੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਅ, tarntaran police ਦੀ ਟੀਮ ਨੇ, ਜਿਹਦੇ ਵਿੱਚ ਐਸਐਚਓ ਗੋਇੰਦਵਾਲ ਸਾਹਿਬ ਤੇ ਨਾਲ ਏਜੀਟੀਐਫ ਦੀ ਟੀਮ ਨੇ ਇੱਕ ਜੁਆਇੰਟ ਆਪਰੇਸ਼ਨ ਵਿੱਚ ਇੱਕ ਟਿਪ ਆਫ ਤੇ ਕਾਰਵਾਈ ਕਰਦੇ ਹੋਏ ਅ, ਇੱਕ ਸ਼ੱਕੀ ਮੋਟਰਸਾਈਕਲ ਨੂੰ ਫੋਲੋ ਅਪ ਕੀਤਾ ਤੇ ਉਹਨੂੰ ਕਾਰਨਰ ਕੀਤਾ, ਜਿਹਦੇ ਵਿੱਚ ਦੋਨੋਂ ਪਾਸੇ ਤੋਂ ਨਾਕਾਬੰਦੀ ਕੀਤੀ ਗਈ। ਜਦੋਂ ਮੋਟਰਸਾਈਕਲ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ police ਟੀਮ ਤੇ ਫਾਇਰ ਓਪਨ ਕੀਤਾ। ਏਜੀਟੀਐਫ ਦੀ ਟੀਮ ਨਾਲ ਸੀਗੀ ਤੇ ਇਹਨਾਂ ਨੇ ਰਿਟੈਲੀਏਟ ਕੀਤਾ, ਜਿਹਦੇ ਵਿੱਚ ਅ, ਇੱਕ ਬੰਦੇ ਦੇ ਪਹਿਲਾਂ ਗੋਡੇ ਦੇ ਨੇੜੇ ਗੋਲੀ ਲੱਗੀ ਹੈਗੀ। ਉਸ ਤੋਂ ਬਾਅਦ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਫੇਰ ਫਾਇਰ ਕੀਤੇ। ਇਹਦੇ ਵਿੱਚ ਵਾਪਸ police ਵੱਲੋਂ ਰਿਟੈਲੀਏਟ ਕੀਤਾ ਗਿਆ, ਸੈਲਫ ਡਿਫੈਂਸ 'ਤੇ ਫਾਇਰ ਕੀਤਾ ਗਿਆ, ਜਿਹਦੇ ਵਿੱਚ ਦੂਜਾ ਬੰਦਾ ਵੀ ਇੰਜਰਡ ਹੋਇਆ ਤੇ ਅ, ਦੋ ਲੋਕ ਇਹਦੇ ਵਿੱਚ ਰਾਉਂਡ ਅਪ ਕੀਤੇ ਗਏ ਨੇ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਹੈਗਾ ਕਿਉਂਕਿ ਇਹਨਾਂ ਨੂੰ ਬੁਲੇਟ ਇੰਜਰੀ ਸੀਗੀ। ਮੌਕੇ ਤੋਂ ਅ, ਸਾਡੀ ਟੀਮ ਤੇ ਏਜੀਟੀਐਫ ਦੀ ਟੀਮ ਨੇ ਇਸ ਜੁਆਇੰਟ ਆਪਰੇਸ਼ਨ ਵਿੱਚ ਦੋ ਵੈਪਨ ਜਿਹੜੇ ਹੈਗੇ, ਉਹ ਤੁਸੀਂ ਦੇਖ ਸਕਦੇ ਹੋ, ਉਹ ਇੱਥੇ ਹੈਗੇ, ਜਿਨ੍ਹਾਂ ਨੂੰ ਸਾਡੀ ਐਫਐਸਐਲ ਟੀਮ ਆ ਕੇ ਰਿਕਵਰ ਕਰੇਗੀ। ਤੇ ਇਸ ਤੋਂ ਇਲਾਵਾ ਇੱਕ ਮੋਟਰਸਾਈਕਲ ਇੱਥੇ ਬਰਾਮਦ ਹੋਇਆ ਹੈਗਾ। police ਟੀਮ ਵੱਲੋਂ ਤੇ ਏਜੀਟੀਐਫ ਦੀ ਟੀਮ ਵੱਲੋਂ ਜੁਆਇੰਟ ਕਾਰਵਾਈ ਕਰਦੇ ਹੋਏ ਜਿਹੜੀ ਆ ਇਨਸੀਡੈਂਟ ਹੋਇਆ ਹੈਗਾ, ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰਾਂਗੇ। ਜਿਹੜਾ ਆ ਦੋ ਬੰਦੇ ਅਸੀਂ ਇੱਥੇ ਅੱਜ ਕ੍ਰਾਸ ਕ੍ਰਾਸ ਫਾਇਰਿੰਗ ਚ ਇੰਜਰਡ ਹੋਏ ਹੈਗੇ, ਇਹਨਾਂ ਵਿੱਚੋਂ ਇੱਕ ਬੰਦਾ ਸੁਖਪ੍ਰੀਤ ਸਿੰਘ ਹੈਗਾ, ਜਿਹੜਾ ਆਲਰੇਡੀ ਇਹ ਕੇਸ 'ਚ ਨੋਮੀਨੇਟਡ ਸੀਗਾ, ਜ- ਅ, ਜਿਹੜਾ ਫਤਿਹਾਬਾਦ ਦੇ ਖੇਤੀ ਸਟੋਰ ਤੇ ਫਾਇਰ ਕੀਤਾ ਗਿਆ ਸੀਗਾ ਇੱਕ ਗੈਂਗਸਟਰ ਵੱਲੋਂ ਐਕਸਟੋਰਸ਼ਨ ਦੀ ਡਿਮਾਂਡ ਤੇ ਬਾਅਦ, ਤੇ ਉਹਦੇ ਵਿੱਚ ਅ, ਸਾਨੂੰ ਲੋੜੀਂਦਾ ਸੀਗਾ। ਆ ਇਸ ਦੇ ਨਾਲ ਨਾਲ ਜਿਹੜੇ ਮੇਨ ਸ਼ੂਟਰ ਦੋ ਹੋਰ ਸੀਗੇ, ਜਿਨ੍ਹਾਂ ਨੂੰ ਇਹਨੇ ਸਪੋਰਟ ਕੀਤਾ ਸੀਗਾ ਤੇ ਸਾਰਾ ਫੈਸਿਲਿਟੇਟ ਕੀਤਾ ਸੀਗਾ, ਵੈਪਨ ਸਪਲਾਈ ਕੀਤੇ ਸੀਗੇ, ਉਹ ਵੀ ਸਾਡੀ ਟੀਮ ਵੱਲੋਂ ਆਇਡੈਂਟੀਫਾਈ ਕੀਤੇ ਗਏ ਹਨ, ਜਿਨ੍ਹਾਂ ਤੇ ਸਾਡੀ ਟੀਮਸ ਲਗਾਤਾਰ ਅ, ਨਜ਼ਰ ਰੱਖ ਰਹੀ ਹੈਗੀ। ਉਹ ਵੀ ਜਲਦ ਰਾਉਂਡ ਅਪ ਹੋਣਗੇ। ਤੇ ਇਸ ਤੋਂ ਇਲਾਵਾ ਜਿਹੜਾ ਦੂਜਾ ਬੰਦਾ ਅ, ਲਵਪ੍ਰੀਤ ਰਾਉਂਡ ਅਪ ਕੀਤਾ, ਉਹਦੇ ਕੋਲੋਂ ਵੀ ਵੈਪਨ ਸੀਗਾ ਤੇ ਉਹਦੇ ਰੋਲ ਬਾਰੇ ਤੇ ਉਹਦੀ ਕ੍ਰਿਮੀਨਲ ਰਿਕਾਰਡ ਬਾਰੇ ਵੀ ਅਸੀਂ ਫਰਦਰ ਪੜਤਾਲ ਕਰਾਂਗੇ ਜਦੋਂ ਇੱਕ ਵਾਰ ਹਸਪੀਟਲ ਤੋਂ ਉਹਦਾ ਟ੍ਰੀਟਮੈਂਟ ਹੋ ਜਾਂਦਾ ਹੈਗਾ ਜੀ। Thank you.
Sir, ਇਹਨਾਂ ਨੇ ਕੋਈ ਹੋਰ ਵੀ ਮੁਕੱਦਮੇ ਦਰਜ ਹੈਗੇ ਪਹਿਲਾਂ ਕਿ ਨਹੀਂ ਹਲੇ?
ਉਹ ਜਿਹੜਾ ਲਵਪ੍ਰੀਤ ਹੈਗਾ, ਉਹ ਤਾਂ ਸਾਨੂੰ ਅ, ਅ, ਅਭੀ ਅ, ਇਸੀ ਕੇਸ 'ਤੇ ਹੁਣ ਪਤਾ ਲੱਗਿਆ ਹੈਗਾ। ਜਿਹੜਾ ਦੂਸਰਾ ਹੈਗਾ ਸੁਖਪ੍ਰੀਤ, ਉਹ ਸਾਨੂੰ ਵਾਂਟਡ ਸੀਗਾ, ਜਿਹੜਾ ਫਤਿਹਾਬਾਦ ਖੇਤੀ ਸਟੋਰ ਤੇ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਅਸੀਂ ਆਇਡੈਂਟੀਫਾਈ ਕੀਤਾ ਸੀਗਾ। ਉਹਦੇ ਨਾਲ ਦੋ ਹੋਰ ਅਕਿਊਜ਼ ਆਇਡੈਂਟੀਫਾਈ ਕੀਤੇ ਸੀਗੇ ਅਸੀਂ ਤੇ ਅ, ਅ, ਇਹਦੇ ਰਿਕਾਰਡ ਤੋਂ ਬਾਅਦ ਹੁਣ ਅ, ਲਵਪ੍ਰੀਤ ਦੇ ਰਿਕਾਰਡ ਦੇ ਬਾਰੇ ਹੁਣ ਅਸੀਂ ਪੜਤਾਲ ਕਰਾਂਗੇ ਜੀ।